ਕੱਲ੍ਹ ਤੁਸੀਂ ਕੀ ਕੀਤਾ ਹੈ, ਕੱਲ੍ਹ ਕਿੰਨਾ ਪਾਠ ਕੀਤਾ ਹੈ, ਕੱਲ੍ਹ ਕਿੰਨਾ ਧਿਆਨ ਲਗਾਇਆ, ਕੱਲ੍ਹ ਕਿੰਨਾ ਨਾਮ ਜਪਿਆ, ਉਹ ਕੱਲ੍ਹ ਸੀ, ਉਹ ਬੀਤ ਗਿਆ। ਤੁਸੀਂ ਅੱਜ ਕੀ ਕੀਤਾ, ਤੁਸੀਂ ਇਹ ਦੇਖਣਾ। ਕਿਆ ਮੈਂ ਅੱਜ ਦਾਨ ਕੀਤਾ, ਕਿਆ ਮੈਂ ਅੱਜ ਪਾਠ ਕੀਤਾ, ਕਿਆ ਮੈਂ ਅੱਜ ਸਿਮਰਨ ਕੀਤਾ, ਕਿਆ ਮੈਂ ਅੱਜ ਧਿਆਨ ਕੀਤਾ। ਅੱਜ ਦੀ ਚੀਜ਼ ਵਿੱਚ ਤੁਸੀਂ ਕੀ ਕਮਾਇਆ, ਤੁਸੀਂ ਉਹ ਦੇਖਣਾ। ਕੱਲ੍ਹ ਭੁੱਲ ਜਾਓ, ਕਿਉਂਕਿ ਪ੍ਰੇਮ ਜਿਹੜਾ ਨਾ ਪਰਮਾਤਮਾ ਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਜਿਨ ਪ੍ਰੇਮ ਕੀਆ ਤਿਨ ਪ੍ਰਭ ਪਾਇਓ। ਪ੍ਰੇਮ ਜਿਹੜਾ ਉਹ ਦੇਣਾ ਸਿੱਖਦਾ। ਸਾਡਾ ਮਨ ਜਿਹੜਾ ਉਹ ਭਿਖਾਰੀ ਹੈ, ਉਹ ਮੰਗਦਾ ਰਹਿੰਦਾ, ਮੰਗਦਾ ਰਹਿੰਦਾ, ਮੰਗਦਾ ਰਹਿੰਦਾ ਕੁਛ ਨਾ ਕੁਛ। ਔਰ ਜਿੱਥੇ ਮੰਗ ਹੁੰਦੀ ਆ, ਉੱਥੇ ਪ੍ਰੇਮ ਨਹੀਂ ਹੁੰਦਾ। ਪ੍ਰੇਮ ਉਹ ਹੈ ਬਿਨਾਂ ਵਜ੍ਹਾ, ਬਿਨਾਂ ਕਾਰਨ, ਬਿਨਾਂ ਸਵਾਰਥ, ਬਿਨਾਂ ਲਾਲਚ, ਬਿਨਾਂ ਮੋਹ, ਬਸ ਹੈ। ਔਰ ਤੁਹਾਡੇ ਅੰਦਰ ਦਾ ਭਿਖਾਰੀਪਨ ਉਦੋਂ ਖਤਮ ਹੋਣਾ ਜਦੋਂ ਤੁਹਾਡੇ ਅੰਦਰ ਪ੍ਰੇਮ ਜਿਹੜਾ ਉਹ ਜਗ ਜਾਣਾ। ਜਿਸ ਦਿਨ ਪ੍ਰੇਮ ਜਾਗ ਗਿਆ, ਉਸ ਦਿਨ ਤੁਹਾਡੇ ਅੰਦਰ ਜੋਤ ਜਗ ਜਾਣੀ। ਜਿਸ ਦਿਨ ਪ੍ਰੇਮ ਹੋ ਗਿਆ, ਉਸ ਦਿਨ ਨਫ਼ਰਤ ਖਤਮ ਹੋ ਜਾਣੀ ਹੈ।